ਹਾਂ ਜੀ ਛੰਨੋ।
ਹਾਂ।
ਪੁੰਨਦਾਨ ਥੋੜੀ ਹੈ ਕੋਈ, ਇਹ ਤਾਂ ਮੈਂ ਆਪਦੇ ਘਰੇ ਆਇਆ।
ਚੰਗਾ, ਆ ਜਾ।
ਹੁਣ ਬੰਦਾ ਆਪਦੇ ਘਰੇ ਆਉਂਦਾ, ਫਿਰ ਆਪਦਾ ਸਮਾਨ ਨਹੀਂ ਲੈ ਕੇ ਆਉਂਦਾ, ਦੱਸ?
ਲੈ ਕੇ ਆਉਂਦਾ ਹੁੰਦਾ।
ਫੇਰ ਇਹਦਾ ਸਮਾਨ ਆ ਤੇਰੇ ਲਈ, ਘਰ ਲਈ, ਆਪਣੇ ਲਈ।
ਆ ਜਾ। ਹਾਂ, ਜਿਉਂਦਾ ਰਹਿ, ਪਹਿਲਾਂ ਬਥੇਰੇ ਦੇ ਕੇ ਜਾਂਦਾ।
ਕਿਵੇਂ ਆ ਫਿਰ?
ਹਾਂ, ਠੀਕ ਆ।
ਨਾ ਨਾ ਜੀ, ਤੇਲ ਕਾਹਦੇ ਪਿੱਛੇ ਚੋਣਾ ਦੱਸੋ? ਤੇਲ ਕਾਹਦੇ ਪਿੱਛੇ ਚੋਣਾ ਦੱਸੋ?
ਮਸਾਂ ਆਇਆ।
ਨਹੀਂ ਨਹੀਂ, ਮੈਂ ਬਾਹਰ। ਛੰਨੋ, ਕਿਹਦੀ ਫੋਟੋ ਆ ਛੰਨੋ ਇਹ?
ਬਾਬਿਆਂ ਦੀ।
ਅੱਛਾ, ਬਾਬਿਆਂ ਦੀ ਐ। ਹੋਰ ਭਾਈ, ਕੁੜੀਏ ਠੀਕ ਆ?
ਨੂੰਹ ਰਾਣੀ ਹੈ।
ਅੱਛਾ, ਨੂੰਹ ਰਾਣੀ ਐ, ਲੈ ਫਿਰ ਸਾਡੀ ਨੂੰਹ ਰਾਣੀ ਹੋਈ। ਹੋਰ ਭੈਣੇ, ਠੀਕ ਆ ਭੈਣੇ? ਸਤਿ ਸ੍ਰੀ ਅਕਾਲ ਪੁੱਤ, ਕਿਵੇਂ ਆ? ਲੈ ਵੀ ਫੋਟੋ ਖਿੱਚੀਏ ਪੁੱਤ ਦੀ ਸਾਡੇ ਦੀ, ਹੈਂ?
ਇਹ ਪੋਤੀਆਂ ਦੋ ਮੇਰੇ।
ਪੋਤੀਆਂ ਨੇ? ਫਿਰ ਮੇਰੀਆਂ ਵੀ ਪੋਤੀਆਂ ਹੋਈਆਂ, ਸਾਡੀਆਂ ਵੀ ਧੀਆਂ ਹੋਈਆਂ।
ਇਹ ਮੰਨਤ।
ਛੰਨੋ, ਗਾਣਾ ਸੁਣਾ ਦੇ ਪਲੀਜ਼। ਛੰਨੋ, ਗਾਣਾ ਸੁਣਾ ਦੇ।
ਮੈਨੂੰ ਕੀ ਪਤਾ।
ਸੁਣਾ ਦੇ।